ਕਾਂਡ ਦੂਜਾ। ਕੰਢੇ ਤੇ ਖੜ੍ਹਾ ਉਹ ਸਹਿਮ ਭਰੀ ਨਜ਼ਰ ਨਾਲ ਬੇੜੀ ਵੱਲ ਤੱਕਦਾ ਰਿਹਾ, ਪਰ ਮੂੰਹੋਂ ਕੁਝ ਨਾ ਬੋਲਿਆ। ਨਾ ਉਹ ਰੋਇਆ, ਨਾ ਚੀਕਿਆ। ਜਾਣ ਵਾਲਿਆਂ ਨੇ ਜਾਣ ਲੱਗਿਆਂ ਉਸ ਨੂੰ ਇੱਕ ਅੱਖਰ ਤੱਕ ਨਾ ਕਿਹਾ, ਨਾ ਹੀ ਉਸ ਵੱਲ ਕਿਸੇ ਨੇ ਤੱਕਿਆ। ਬੇੜੀ ਜਦ ਮੁੰਡੇ ਦੀਆਂ ਅੱਖਾਂ ਤੋਂ ਓਹਲੇ ਹੋ ਗਈ ਤਾਂ ਉਸਨੇ ਇੱਕ ਵਾਰੀ ਹੈਰਾਨੀ ਨਾਲ ਆਪਣੇ ਸੱਜੇ ਖੱਬੇ ਤੱਕਿਆ, ਮਾਨੋ ਇਹ ਕੋਈ ਸੁਪਨਾ ਵੇਖ ਕੇ ਜਾਗਿਆ ਹੋਵੇ। ਉਸ ਨੂੰ ਆਪਣੀ ਹੀਣੀ ਹਾਲਤ ਦਾ ਅਨੁਭਵ ਹੋਣ ਲੱਗਾ। ਆਪਣੇ ਆਪ ਨੂੰ ਨਿਰਦੋਸ਼ ਜਾਣਦਾ ਹੋਇਆ ਉਹ ਚੁੱਪ ਰਿਹਾ। ਕੋਈ ਗਿਲਾ ਉਸ ਨਹੀਂ ਕੀਤਾ। ਜੋ ਨਿਰਦੋਸ਼ ਹੈ ਉਹ ਕਿਸੇ ਨੂੰ ਦੋਸ਼ ਨਹੀਂ ਦਿੰਦਾ। ਇਸ ਤਰ੍ਹਾਂ ਬੇਰਹਿਮੀ ਨਾਲ ਵੱਖ ਕੀਤੇ ਜਾਣ ਤੇ ਵੀ ਉਹ ਵਿਆਕੁਲ ਨਹੀਂ ਸੀ ਹੋਇਆ, ਸਗੋਂ ਉਸ ਦੇ ਅੰਤঃਕਰਨ ਵਿੱਚ ਇੱਕ ਤਰ੍ਹਾਂ ਦੀ ਦ੍ਰਿੜਤਾ ਆ ਗਈ। ਇਸ ਅਸਹਿ ਸੱਟ ਨੂੰ ਉਸ ਨੇ ਸਹਾਰੇ ਨਾਲ ਸਹਾਰਿਆ। ਉਸ ਨੂੰ ਇਸ ਤਰ੍ਹਾਂ ਨਿਰਲੇਪ ਵੇਖ ਕੇ ਹਰ ਕੋਈ ਕਹਿ ਸਕਦਾ ਹੈ ਕਿ ਛੱਡ ਜਾਣ ਵਾਲਿਆਂ ਵਿੱਚ ਉਸ ਨੂੰ ਪਿਆਰ ਕਰਨ ਵਾਲਾ ਕੋਈ ਨਹੀਂ ਸੀ, ਨਾ ਹੀ ਉਹ ਉਹਨਾਂ ਵਿੱਚੋਂ ਕਿਸੇ ਨੂੰ ਪਿਆਰ ਕਰਦਾ ਸੀ। ਉਹ ਸੋਚਾਂ ਵਿੱਚ ਇੰਨਾ ਮਗਨ ਸੀ ਕਿ ਸਰਦੀ ਦਾ ਵੀ ਉਹਨੂੰ ਆਭਾਸ ਨਾ ਰਿਹਾ। ਅਚਾਨਕ ਹੀ ਇੱਕ ਲਹਿਰ ਨੇ ਉਸ ਦੇ ਪੈਰ ਭਿਉਂ ਦਿੱਤੇ, ਨਾਲੇ ਤੇਜ਼ ਹਵਾ ਦੇ ਇੱਕ ਝੋਕੇ ਨੇ ਉਸ ਦੇ ਵਾਲ ਖਿਲਾਰ ਦਿੱਤੇ। ਉਹ ਕੰਬ ਉੱਠਿਆ। ਸਿਰ ਤੋਂ ਪੈਰਾਂ ਤੀਕ ਇੱਕ ਤਰ੍ਹਾਂ ਦੀ ਜਾਗਰਤ ਦੀ ਕੰਬਣੀ ਜਿਹੀ ਉਸ ਨੂੰ ਹੋਣ ਲੱਗੀ। ਉਸਨੇ ਇੱਕ ਵਾਰੀ ਫੇਰ ਚੌਹੀਂ ਪਾਸੀਂ ਤੱਕਿਆ। ਉਹ ਇਕੱਲਾ ਸੀ। ਬੇੜੀ ਵਿਚਲੇ ਸਾਥੀਆਂ ਤੋਂ ਬਿਨਾਂ ਅੱਜ ਤੀਕ ਉਹ ਹੋਰ ਕਿਸੇ ਨੂੰ ਜਾਣਦਾ ਹੀ ਨਹੀਂ ਸੀ, ਜਿਹੜੇ ਉਸ ਨੂੰ ਛੱਡ ਕੇ ਚਲੇ ਗਏ ਸਨ। ਇਹ ਗੱਲ ਭਾਵੇਂ ਅਚੰਭੇ ਵਾਲੀ ਹੈ, ਪਰ ਕਹਿਣਾ ਪਵੇਗਾ ਕਿ ਉਹ ਉਹਨਾਂ ਮਨੁੱਖਾਂ ਨੂੰ ਕੇਵਲ ਜਾਣਦਾ ਸੀ, ਪਛਾਣਦਾ ਨਹੀਂ ਸੀ। ਉਹ ਦੱਸ ਨਹੀਂ ਸਕਦਾ ਸੀ ਕਿ ਉਸ ਦੇ ਸਾਥੀ ਕੌਣ ਸਨ। ਉਸ ਦੀ ਬਾਲ ਵਰੇਸ ਉਹਨਾਂ ਦੇ ਵਿੱਚ ਹੀ ਬੀਤੀ ਸੀ, ਪਰ ਉਸ ਨੇ ਕਦੇ ਵੀ ਇਹ ਅਨੁਭਵ ਨਹੀਂ ਸੀ ਕੀਤਾ ਕਿ ਉਹ ਵੀ ਉਹਨਾਂ ਵਿੱਚੋਂ ਇੱਕ ਹੈ। ਉਹ ਉਹਨਾਂ ਦੇ ਵਿੱਚ ਹੁੰਦਾ ਹੋਇਆ ਵੀ ਉਹਨਾਂ ਤੋਂ ਅੱਡ ਸੀ।
ਉਸ ਦੀ ਜੇਬ ਵਿੱਚ ਕੋਈ ਪੈਸਾ ਨਹੀਂ ਸੀ, ਪੈਰੀਂ ਜੁੱਤੀ ਨਹੀਂ ਸੀ, ਸਰੀਰ ਉੱਤੇ ਲੋੜੀਂਦੇ ਕੱਪੜੇ ਨਹੀਂ ਸਨ, ਨਾ ਹੀ ਪੇਟ ਵਿੱਚ ਅੰਨ ਦਾ ਟੁਕੜਾ। ਆਖਰਾਂ ਦੀ ਠੰਡੀ ਤੇ ਬਰਫਾਨੀ ਰਾਤ ਸੀ। ਉਸ ਨੂੰ ਕਈ ਮੀਲ ਪੈਦਲ ਤੁਰ ਕੇ ਫੇਰ ਕਿਤੇ ਮਨੁੱਖ ਦਾ ਮੂੰਹ ਵੇਖਣਾ ਨਸੀਬ ਹੋਵੇਗਾ। ਉਸ ਨੂੰ ਕੋਈ ਪਤਾ ਨਹੀਂ ਕਿ ਉਹ ਕਿੱਥੇ ਹੈ। ਉਹ ਆਪਣੇ ਆਪ ਨੂੰ ਜੀਵਨ ਦੇ ਘੇਰੇ ਚੋਂ ਬਾਹਰ ਅਨੁਭਵ ਕਰ ਰਿਹਾ ਸੀ। ਉਹ ਸੋਚ ਰਿਹਾ ਸੀ ਕਿ ਸੰਸਾਰ ਦੇ ਮਨੁੱਖ ਮਾਤਰ ਨੇ ਉਸ ਦਾ ਸਾਥ ਛੱਡ ਦਿੱਤਾ ਹੈ। ਉਹ ਇਸ ਵੇਲੇ ਦੋ ਮੌਤਾਂ ਦੇ ਵਿਚਾਲੇ ਖੜ੍ਹਾ ਸੀ। ਇੱਕ ਪਾਸੇ ਚਟਾਨ ਦੇ ਪਿੱਛੇ ਅਤੇ ਡੂੰਘੀ ਖਾਈ ਸੀ, ਜਿਸ ਨੂੰ ਹਨੇਰੀ ਰਾਤ ਤੇ ਬਰਫ਼ ਨੇ ਢਕਿਆ ਹੋਇਆ ਸੀ। ਦੂਜੇ ਪਾਸੇ ਉਦੋਂ ਵੀ ਡੂੰਘੀ ਸੀ ਸਮੁੰਦਰੀ ਖਾੜੀ, ਜਿਸ ਵਿੱਚੋਂ ਉੱਠ ਰਹੀਆਂ ਭਿਆਨਕ ਲਹਿਰਾਂ ਉਸ ਦੇ ਪੈਰਾਂ ਨੂੰ ਛੂਹ ਰਹੀਆਂ ਸਨ। ਉਸ ਨੇ ਆਪਣੀਆਂ ਨਿੱਕੀਆਂ ਨਿਰਬਲ ਬਾਹਾਂ ਪਸਾਰ ਕੇ ਅੰਗੜਾਈ ਲਈ। ਇੱਕ ਵਾਰਗੀ ਮਾਨੋ ਕੁਝ ਨਿਸ਼ਚਾ ਕਰਕੇ ਉਹ ਪਿਛਾਂਹ ਮੁੜਿਆ ਤੇ ਫੁਰਤੀ ਨਾਲ ਚਟਾਨ ਤੇ ਚੜ੍ਹਨ ਲੱਗਾ। ਇੰਨੀ ਕਾਹਲੀ ਜਿਵੇਂ ਉਸਨੇ ਕਿਸੇ ਨਿਸ਼ਚਿਤ ਥਾਂ ਤੇ ਅੱਪੜਨਾ ਹੈ, ਪਰ ਕਿੱਥੇ, ਇਸ ਦਾ ਉਹਨੂੰ ਕੋਈ ਪਤਾ ਨਹੀਂ ਸੀ। ਚਟਾਨ ਦੇ ਉੱਪਰਲੇ ਪੱਧਰ ਤੇ ਪਹੁੰਚਦਿਆਂ ਹੀ ਉਹ ਠਹਿਰ ਗਿਆ। ਬਰਫ਼ ਨਾਲ ਢਕੀ ਹੋਈ ਧਰਤੀ ਉੱਤੇ ਉਸ ਪਕਿਆਈ ਨਾਲ ਪੈਰ ਜਮਾਏ ਤੇ ਆਸੇ-ਪਾਸੇ ਝਾਕਣ ਲੱਗਾ। ਉਸ ਦੇ ਪਿੱਛੇ ਸਮੁੰਦਰ ਸੀ, ਹੇਠਾਂ ਧਰਤੀ ਤੇ ਉੱਤੇ ਆਕਾਸ਼, ਪਰ ਆਕਾਸ਼ ਤਾਰਿਆਂ ਤੋਂ ਸੱਖਣਾ ਸੀ। ਬਰਫਾਨੀ ਕੋਹਰੇ ਨਾਲ ਚੌਪਾਸੀ ਢਕਿਆ ਹੋਇਆ। ਹਵਾ ਵਿੱਚ ਤੂਫਾਨ ਦੇ ਚਿੰਨ੍ਹ ਦਿਖਾਈ ਦੇਣ ਲੱਗੇ। ਉਸ ਨੂੰ ਇਹੋ ਜਾਪਦਾ ਸੀ ਜਿਵੇਂ ਪ੍ਰਕਿਰਤੀ ਦੇ ਤੱਤਾਂ ਨੇ ਵੀ ਅੱਜ ਮਨੁੱਖ ਦਾ ਰੂਪ ਧਾਰ ਲਿਆ। ਭਿਆਨਕ ਤੂਫਾਨ ਆਉਣ ਵਾਲਾ ਸੀ। ਪਲ-ਪਲ ਹਵਾ ਦਾ ਰੁਖ ਤੇਜ਼ੀ ਤੇ ਹੁੰਦਾ ਜਾਂਦਾ ਸੀ। ਦੂਰ ਤੋਂ ਬੇੜੀਆਂ ਤੇ ਜਹਾਜ਼ ਕੰਢਿਆਂ ਵੱਲ ਨੂੰ ਜਾਂਦੇ ਦਿਖਾਈ ਦੇ ਰਹੇ ਸਨ। ਆਕਾਸ਼ ਉੱਤੇ ਬੱਦਲ ਮੰਡਰਾਉਣ ਲੱਗੇ। ਅਸਲ ਵਿੱਚ ਇਹ ਸਮਾਂ ਸਮੁੰਦਰ ਵਿੱਚ ਬੇੜੀ ਛੱਡਣ ਦਾ ਨਹੀਂ ਸੀ, ਪਰ ਫਿਰ ਵੀ ਉਹ ਲੋਕੀ ਠਿੱਲ ਪਏ ਸਨ। ਮੁੰਡੇ ਨੂੰ ਆਪਣੀ ਪਛਾਤੀ ਹੋਈ ਬੇੜੀ ਫੇਰ ਦਿਖਾਈ ਦੇਣ ਲੱਗੀ, ਪਰ ਬਹੁਤ ਦੂਰ ਕੇਵਲ ਉੱਚੇ ਚੜ੍ਹ ਆਉਣ ਕਰਕੇ ਹੀ ਉਸ ਨੂੰ ਦੁਬਾਰਾ ਵੇਖ ਸਕਿਆ ਸੀ।
ਬੇੜੀ ਡੱਕਿਆਂ ਡੋਲਿਆਂ ਵਿੱਚ ਜਾਪਦੀ ਸੀ, ਕਦੇ 20 ਗਜ਼ ਚੜ੍ਹਦੇ ਵੱਲ, ਕਦੇ ਲਹਿੰਦੇ ਵੱਲ। ਲਹਿਰਾਂ ਨਾਲ ਘੋਲ ਕਰਦੀ ਹੋਈ ਉਸ ਨੂੰ ਦਿਸ ਰਹੀ ਸੀ, ਪਰ ਫੇਰ ਵੀ ਬੇੜੀ ਕੰਢੇ ਵੱਲ ਰੁਖ਼ ਨਹੀਂ ਸੀ ਕਰਦੀ। ਸ਼ਾਇਦ ਆਉਣਾ ਚਾਹੁੰਦੀ ਵੀ ਨਹੀਂ ਸੀ, ਕਿਉਂਕਿ ਤੂਫਾਨ ਦੇ ਕਾਰਨ ਬਹੁਤ ਸਾਰੀਆਂ ਕਿਸ਼ਤੀਆਂ ਤੇ ਜਹਾਜ਼ਾਂ ਨੇ ਕੰਢੇ ਨੂੰ ਆ ਢਕਿਆ ਸੀ। ਬੇੜੀ ਵਾਲਿਆਂ ਨੂੰ ਸਮੁੰਦਰ ਦਾ ਓਨਾ ਡਰ ਨਹੀਂ ਸੀ ਜਿੰਨਾ ਧਰਤੀ ਦਾ, ਹਵਾ ਦੇ ਧਾਵੇ ਦਾ ਉਤਨਾ ਖਿਆਲ ਨਹੀਂ ਜਿੰਨਾ ਆਦਮੀ ਦਾ।